ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਐਲਾਨ ਕਿਸੇ ਵੀ ਸਮੇਂ ਹੋ ਸਕਦਾ ਹੈ ਤੇ ਉਧਰ ਸਿਆਸੀ ਪਾਰਟੀਆਂ ਵਾਸਤੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਕਿਹੜੀ ਸੀਟ ਤੋਂ ਕਿਹੜੇ ਉਮੀਦਵਾਰ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਵੇ ਦੂਜੀਆਂ ਪਾਰਟੀਆਂ ਦੇ ਨਾਲ ਮੁਕਾਬਲਾ ਕਰਨ ਵਾਸਤੇ, ਤੇ ਲੋਕਾਂ ਦੀਆਂ ਨਜ਼ਰਾਂ ਵੀ ਇਸ ਗੱਲ ਤੇ ਟਿਕੀਆਂ ਹੋਈਆਂ ਨੇ ਕਿ ਸਾਡੀ ਲੋਕ ਸਭਾ ਸੀਟ ਤੋਂ ਕਿਹੜਾ ਉਮੀਦਵਾਰ ਹੋਊਗਾ, ਕਿਹੜੀ ਪਾਰਟੀ ਦਾ। ਪਰ ਇਸ ਦੇ ਵਿਚਾਲੇ ਗੱਲ ਕਰਾਂਗੇ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਵਿੱਚ BJP ਕਿਹੜੇ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ ਅਤੇ ਸਭ ਤੋਂ ਜ਼ਿਆਦਾ ਸੰਭਾਵਨਾ ਕਿਸ ਉਮੀਦਵਾਰ ਦੀ ਹੈ, ਕਿਸ ਨਾਮ ਦੀ ਹੈ, ਇਸ ਨੂੰ ਲੈ ਕੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜੋ ਇਸ ਵਕਤ ਸਥਿਤੀ ਬਣੀ ਹੋਈ ਹੈ, ਭਾਰਤੀ ਜਨਤਾ ਪਾਰਟੀ ਵੱਲੋਂ ਦੋ ਲਿਸਟਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਤੇ ਜਦੋਂ ਕਿ congress ਵੱਲੋਂ ਵੀ ਦੋ ਲਿਸਟਾਂ ਜਾਰੀ ਹੋ ਚੁੱਕੀਆਂ ਨੇ। ਪਰ ਇਹਨਾਂ ਲਿਸਟਾਂ ਦੇ ਵਿੱਚ ਪੰਜਾਬ ਦੀਆਂ 13 ਸੀਟਾਂ ਦੇ ਵਿੱਚੋਂ ਕਿਸੇ ਵੀ ਉਮੀਦਵਾਰ ਦਾ ਜ਼ਿਕਰ ਨਹੀਂ ਕੀਤਾ ਗਿਆ। ਜੇ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਇਸ ਹਲਕੇ ਤੋਂ ਭਾਜਪਾ ਦੇ ਸੰਸਦ ਮੈਂਬਰ ਸਨੀ ਦਿਓਲ ਨੇ, ਜਿਹੜੇ ਉਹ ਮੌਜੂਦਾ ਐਮਪੀ ਨੇ, ਤੇ 5 ਸਾਲਾਂ ਦੌਰਾਨ ਸਨੀ ਦਿਓਲ ਵੱਲੋਂ ਆਪਣੇ ਹਲਕੇ ਦੇ ਵਿੱਚ ਨਾ ਆਉਣ ਕਾਰਨ ਲੋਕਾਂ ਦੇ ਵਿੱਚ ਭਾਰੀ ਰੋਸ ਵੀ ਪਾਇਆ ਜਾ ਰਿਹਾ ਤੇ ਇਸ ਦਾ ਤੋੜ ਲੱਭਣ ਲਈ ਭਾਜਪਾ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਭਾਜਪਾ ਨੂੰ ਹਲਕੇ ਲਈ ਕੋਈ ਉਮੀਦਵਾਰ ਨਹੀਂ ਮਿਲ ਰਿਹਾ ਜੋ ਸੀਟ ਦੇ ਉੱਤੇ ਜਿੱਤ ਹਾਸਲ ਕਰ ਸਕੇ ਤੇ ਭਾਜਪਾ ਦੇ ਸੰਭਾਵਿਤ ਉਮੀਦਵਾਰ, ਜਿਨ੍ਹਾਂ ਦੇ ਵਿੱਚ ਮੌਜੂਦਾ ਵਿਧਾਇਕ ਅਸ਼ਵਨੀ ਸ਼ਰਮਾ, ਸਾਬਕਾ ਡਿਪਟੀ ਸਪੀਕਰ ਦਿਨੇਸ਼ ਸਿੰਘ ਬੱਬੂ ਅਤੇ ਫਤਿਹ ਜੰਗ ਬਾਜਵਾ ਦੇ ਨਾਮ ਸ਼ਾਮਲ ਨੇ। ਇਹਨਾਂ ਦਾ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ ਕਿ ਪਾਰਟੀ ਨੂੰ ਇਸ ਵਾਰ ਸਥਾਨਕ ਉਮੀਦਵਾਰ ਨੂੰ ਮੌਕਾ ਦੇਣਾ ਚਾਹੀਦਾ, ਜਦੋਂ ਕਿ ਕਵਿਤਾ ਖੰਨਾ ਮਰਹੂਮ ਵਿਨੋਦ ਖੰਨਾ ਦੀ ਪਤਨੀ ਹੋਣ ਕਰਕੇ ਆਪਣਾ ਦਾਅਵਾ ਪੇਸ਼ ਕਰ ਰਹੇ ਨੇ ਕਿ ਉਹ ਵਿਨੋਦ ਖੰਨਾ ਦੇ ਨਾਲ ਚੋਣਾਂ ਦੇ ਵਿੱਚ ਹਲਕੇ ਅੰਦਰ ਵਿਚਰਦੇ ਰਹੇ ਨੇ ਅਤੇ ਪਾਰਟੀ ਹਾਈ ਕਮਾਂਡ ਇੱਥੋਂ ਆਪਣੀ ਸੀਟ ਨੂੰ ਬਰਕਰਾਰ ਰੱਖਣਾ ਚਾਹੁੰਦੀ ਹੈ। ਇਹ ਵੀ ਦੱਸ ਦਈਏ ਕਿ ਇਸ ਤਰ੍ਹਾਂ ਪਾਰਟੀ ਨੇ ਕ੍ਰਿਕਟਰ ਯੁਵਰਾਜ ਸਿੰਘ ਦਾ ਨਾਮ ਸਭ ਤੋਂ ਪਹਿਲਾਂ ਜਾਰੀ ਹੋਈ 100 ਉਮੀਦਵਾਰਾਂ ਦੀ ਲਿਸਟ ਦੇ ਵਿੱਚ ਐਲਾਨਣ ਦਾ ਯਤਨ ਕੀਤਾ, ਪਰ ਯੁਵਰਾਜ ਵੱਲੋਂ ਚੋਣ ਲੜਨ ਤੋਂ ਨਾ ਕਰਨ ਤੇ ਪਾਰਟੀ ਜਿਹੜੀ ਰੁਕ ਗਈ। ਇਹ ਵੀ ਤੁਹਾਨੂੰ ਦੱਸ ਦਈਏ ਕਿ ਪਾਰਟੀ ਸੂਤਰਾਂ ਅਨੁਸਾਰ ਯੁਵਰਾਜ ਸਿੰਘ ਦਾ ਪਿਤਾ ਜੋਗਰਾਜ ਸਿੰਘ ਭਾਜਪਾ ਦਾ ਆਗੂ ਅਤੇ ਅਕਸਰ ਹੀ ਉਸ ਦੀ ਭਾਜਪਾ ਦੀਆਂ ਉੱਚ ਮੀਟਿੰਗਾਂ ਦੇ ਵਿੱਚ ਸ਼ਮੂਲੀਅਤ ਵੀ ਨਜ਼ਰ ਆਉਂਦੀ ਹੈ ਤੇ ਇਸ ਕਰਕੇ ਇਸ ਸੰਭਾਵਨਾ ਤੋਂ ਅਜੇ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਪਾਰਟੀ ਯੁਵਰਾਜ ਨੂੰ ਉਤਾਰ ਵੀ ਸਕਦੀ ਹੈ ਚੋਣ ਮੈਦਾਨ ਦੇ ਵਿੱਚ ਸਮਝਾ ਬੁਝਾ ਕੇ। ਤੇ ਉਂਝ ਪਾਰਟੀ ਦੇ ਸੂਬਾਈ ਪ੍ਰਧਾਨ ਸੁਨੀਲ ਜਾਖੜ ਵੀ ਰਹਿ ਚੁੱਕੇ ਨੇ, ਜੋ ਉਹ ਚੋਣ ਨਹੀਂ ਲੜਨਾ ਚਾਹੁੰਦੇ, ਪਰ ਪਾਰਟੀ ਉਹਨਾਂ ਨੂੰ ਖੜਨ ਲਈ ਮਜਬੂਰ ਕਰਾ ਸਕਦੀ ਹੈ। ਇਸ ਕਰਕੇ ਗੁਰਦਾਸਪੁਰ ਹਲਕੇ ਤੋਂ ਭਾਜਪਾ ਲਈ ਉਮੀਦਵਾਰ ਦੀ ਚੋਣ ਇਸ ਵੇਲੇ ਸਥਾਨਕ ਜਾਂ ਬਾਹਰੀ ਦੀ ਬਣੀ ਹੋਈ ਹੈ। ਪਰ ਜੇਕਰ ਸਨੀ ਦਿਓਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਕੋਈ ਵੀ ਸੰਭਾਵਨਾ ਨਹੀਂ ਹੈਗੀ ਕਿ ਦੁਬਾਰਾ ਟਿਕਟ ਹੈ ਜਿਹੜੀ ਗੁਰਦਾਸਪੁਰ ਤੋਂ ਦਿੱਤੀ ਜਾਵੇ, ਕਿਉਂਕਿ ਲੋਕ ਨਾਰਾਜ਼ ਨੇ, ਲੋਕ ਸਵਾਲ ਚੁੱਕਦੇ ਨੇ। ਇੱਥੋਂ ਤੱਕ ਕਿ ਕੁਝ ਸਮਾਂ ਪਹਿਲਾਂ ਲੋਕਾਂ ਵੱਲੋਂ ਉਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਵੀ ਲਗਾ ਦਿੱਤੇ ਗਏ ਕਿ ਇਹ ਸਾਡਾ ਐਮਪੀ ਇੱਥੋਂ ਗੁੰਮਸ਼ੁਦਾ ਹੈ, ਇਸ ਦੀ ਭਾਲ ਕੀਤੀ ਜਾਵੇ। ਜਿਸ ਵਕਤ ਪੰਜਾਬ ਦੇ ਅੰਦਰ ਹੜ੍ਹਾਂ ਦੀ ਸਥਿਤੀ ਬਣੀ, ਪੰਜਾਬ ਦੇ ਅੰਦਰ ਪਾਣੀ ਆਇਆ, ਪੰਜਾਬ ਦੇ ਲੋਕ ਉਹਨਾਂ ਹਾਲਾਤਾਂ ਦੇ ਨਾਲ ਘੁਲਣ ਵਾਸਤੇ ਮਜਬੂਰ ਹੋਏ, ਪਰ ਐਮਪੀ ਨੇ ਉਹਨਾਂ ਦੀ ਸਾਰ ਤੱਕ ਨਹੀਂ ਲਈ, ਉਹਨਾਂ ਦਾ ਹਾਲ ਤੱਕ ਨਹੀਂ ਪੁੱਛਿਆ। ਇਸ ਕਰਕੇ ਉਹਨਾਂ ਨੇ ਪੋਸਟਰ ਲਗਾ ਦਿੱਤੇ ਕਿ ਇਹ ਜਿਹੜਾ ਐਮਪੀ ਆ ਉਹ ਗੁੰਮਸ਼ੁਦਾ ਹੋ ਚੁੱਕਿਆ, ਉਸ ਦੀ ਤਲਾਸ਼ ਹੈ ਜਿਹੜੀ ਉਹ ਕੀਤੀ ਜਾਵੇ। ਤਾਂ ਇਹ ਇੱਕ ਲੀਡਰ ਵਾਸਤੇ ਬੜੀ ਸ਼ਰਮਨਾਕ ਗੱਲ ਹੁੰਦੀ ਹੈ ਕਿ ਲੋਕ ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣ ਕਿ ਸਾਡਾ ਉਮੀਦਵਾਰ ਜਾ ਕੇ ਸਾਡੀ ਮੰਗ ਚੁੱਕੂਗਾ, ਸਾਡੀਆਂ ਗੱਲਾਂ ਨੇ, ਸਾਡੀਆਂ ਸਮੱਸਿਆਵਾਂ ਨੇ, ਉਹ ਜਾ ਕੇ ਲੋਕ ਸਭਾ ਦੇ ਵਿੱਚ ਰੱਖੂਗਾ। ਪਰ ਉਹਨਾਂ ਦਾ ਜਿਹੜਾ ਐਮਪੀ ਆ ਉੱਥੇ ਜਾ ਕੇ ਉਹਨਾਂ ਦੀ ਸਾਰ ਤੱਕ ਨਹੀਂ ਲੈਂਦਾ ਲੋਕਾਂ ਦੀ ਜਿੱਤਣ ਤੋਂ ਬਾਅਦ, ਤਾਂ ਫਿਰ ਗੁੱਸਾ ਲੋਕਾਂ ਦਾ ਫੁੱਟਣਾ ਸੁਭਾਵਿਕ ਹੁੰਦਾ ਹੈ। ਪਰ ਇਸ ਵਾਰ ਭਾਜਪਾ ਵਾਸਤੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਅਲੱਗ ਵਿਸ਼ਾ ਕਿ ਭਾਜਪਾ ਉੱਥੋਂ ਕਿੰਨੀਆਂ ਵੋਟਾਂ ਹਾਸਲ ਕਰਦੀ ਹੈ ਆਪਣੀ ਇਸ ਸੀਟ ਤੋਂ ਤੇ ਬਾਕੀ ਪਾਰਟੀਆਂ ਦੀ ਸਥਿਤੀ ਕੀ ਰਹਿੰਦੀ ਹੈ। ਪਰ ਉਮੀਦਵਾਰ ਐਲਾਨਣ ਦੇ ਵਿੱਚ ਹੀ ਭਾਜਪਾ ਦੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਕਿ ਕਿਹੜੇ ਉਮੀਦਵਾਰ ਨੂੰ ਉੱਥੋਂ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਜਿਸ ਤਰੀਕੇ ਨਾਲ ਕਈਆਂ ਦੀ ਸੰਭਾਵਨਾ ਜਾਰੀ ਹੈ ਕਿ ਹੋ ਸਕਦਾ ਹੈ ਕਿ ਜਿਨ੍ਹਾਂ ਦਾ ਅਸੀਂ ਜ਼ਿਕਰ ਕੀਤਾ ਉਹਨਾਂ ਵਿੱਚੋਂ ਕੋਈ ਉਮੀਦਵਾਰ ਜਲਦੀ ਹੀ ਪਾਰਟੀ ਹੈ ਜਿਹੜੀ ਉਹ ਐਲਾਨ ਦੇਵੇ। ਜਦੋਂ ਪੰਜਾਬ ਦੀ ਸੀਟਾਂ ਦਾ ਐਲਾਨ ਜਾਂ ਲਿਸਟਾਂ ਦਾ ਐਲਾਨ ਭਾਜਪਾ ਕਰਦੀ ਹੈ ਤੇ ਇਹ ਵੀ ਦੇਖਣਾ ਹੋਏਗਾ ਕਿ ਦੂਜੀਆਂ ਪਾਰਟੀਆਂ ਨੇ ਜਿਹੜੀਆਂ ਉਹਨਾਂ ਦੀ ਵੀ ਨਜ਼ਰਾਂ ਟਿਕੀਆਂ ਹੋਈਆਂ ਨੇ, ਇੱਕ ਦੂਜੀ ਪਾਰਟੀ ਉੱਤੇ ਨਜ਼ਰਾਂ ਟਿਕੀਆਂ ਹੁੰਦੀਆਂ ਨੇ ਕਿ ਉਹ ਪਾਰਟੀ ਪਹਿਲਾਂ ਕਿਹੜੇ ਉਮੀਦਵਾਰ ਐਲਾਨਦੀ ਹੈ ਤਾਂ ਜੋ ਅਸੀਂ ਉਸ ਦੇ ਮੁਕਾਬਲੇ ਵਿੱਚ ਆਪਣਾ ਉਮੀਦਵਾਰ ਹੈ ਜਿਹੜਾ ਉਹ ਘੋਸ਼ਿਤ ਕਰੀਏ। ਇਹ ਬਹੁਤ ਚਿੰਤਾ ਦਾ ਵਿਸ਼ਾ ਹੁੰਦਾ ਸਿਆਸੀ ਪਾਰਟੀਆਂ ਵਾਸਤੇ ਕਿ ਅਸੀਂ ਕਿਹੜੀ ਸੀਟ ਦੇ ਉੱਤੋਂ ਕਿਹੜਾ ਉਮੀਦਵਾਰ ਜਿਹੜਾ ਉਤਾਰਨਾ ਹੈ ਤਾਂ ਜੋ ਦੂਜੇ ਲੀਡਰ ਦਾ ਮੁਕਾਬਲਾ ਕਰ ਸਕੇ, ਦੂਜੇ ਲੀਡਰ ਦਾ ਉੱਥੇ ਕੀ ਪ੍ਰਭਾਵ ਹੈ, ਕਿਉਂਕਿ ਪਾਰਟੀ ਨਾਲੋਂ ਜ਼ਿਆਦਾ ਕੈਂਡੀਡੇਟ ਨੂੰ ਵੀ ਤਰਜੀਹ ਦਿੰਦੇ ਨੇ ਪੰਜਾਬ ਦੇ ਲੋਕ ਜਾਂ ਹੋਰ ਸੀਟਾਂ ਦੇ ਉੱਤੇ ਲੋਕ। ਇਸ ਕਰਕੇ ਇਹ ਚਿੰਤਾ ਦਾ ਵਿਸ਼ਾ ਜ਼ਰੂਰ ਹੁੰਦਾ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾ ਵੱਲੋਂ ਜਿਹੜੀ ਲਿਸਟ ਜਾਰੀ ਕੀਤੀ ਜਾਂਦੀ ਹੈ ਤਾਂ ਇਹਨਾਂ ਨਾਮਾਂ ਦੇ ਵਿੱਚੋਂ ਕਿਸ ਨਾਮ ਤੇ ਮੋਹਰ ਲੱਗਦੀ ਹੈ ਜਿਹੜਾ ਕਿ ਗੁਰਦਾਸਪੁਰ ਸੰਸਦੀ ਹਲਕੇ ਤੋਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ ਤੇ ਉਸ ਦੀ ਚੋਣਾਂ ਦੇ ਵਿੱਚ ਸਥਿਤੀ ਕੀ ਹੋਏਗੀ, ਲੋਕ ਅੱਗੇ ਆਪਣੀ ਕੀ ਰਾਏ ਰੱਖਣਗੇ ਵੋਟਾਂ ਨੂੰ ਲੈ ਕੇ, ਉਹ ਵੀ ਆਉਣ ਵਾਲਾ ਸਮਾਂ ਤੈਅ ਕਰੇਗਾ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।